ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਕੁਵੇਲਾ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਗਾਂ ਅੜਿੰਗਦੀ ਖੇਰੂ ਪਾ ਰਹੀ ਸੀ। ਨਾ ਉਹ ਆਪ ਟਿਕ ਰਹੀ ਸੀ, ਨਾ ਕਿਸੇ ਘਰ ਦੇ ਜੀਅ ਨੂੰ ਸੌਣ ਦੇ ਰਹੀ ਸੀ। ਅਚਾਨਕ ਅੱਧੀ ਰਾਤ ਨੂੰ ਬਾਹਰ ਤੂਫ਼ਾਨ ਮੱਚ ਗਿਆ ਤੇ ਨਾਲ ਹੀ ਕਿਣਮਿਣ ਵੀ ਸ਼ੁਰੂ ਹੋ ਗਈ। ਬਿਜਲੀ ਬੰਦ ਹੋ ਗਈ। ਚਾਰੇ ਪਾਸੇ ਹਨੇਰਾ ਛਾ ਗਿਆ। ਅਸਮਾਨ 'ਚ ਇੱਕਦਮ ਬਿਜਲੀ ਬੜੇ ਜ਼ੋਰ ਦੀ ਕੜਕੀ। ਚਾਨਣ ਹੀ ਚਾਨਣ ਹੋ ਗਿਆ। ਜਗੀਰ ਸਿੰਘ ਨੇ ਅੱਭੜਵਾਹੇ ਵਿਹੜੇ ਵੱਲ ਵੇਖਿਆ ਤਾਂ ਗਾਂ ਤਾਂ ਹੈ ਹੀ ਨਹੀਂ ਸੀ। ਕਿੱਲਾ ਤੁੜਾ ਕੇ ਕਿਤੇ ਭੱਜ ਗਈ ਜਾਪਦੀ ਸੀ। ਉਹਨੇ ਹਾਲ ਪਰਿਆ ਕੀਤੀ ਤਾਂ ਸਾਰਾ ਟੱਬਰ ਇਕੱਠਾ ਹੋ ਗਿਆ। "ਮੁੰਡਿਓ, ਸਵੇਰ ਦੀ ਗਾਂ ਅੜਿੰਗਣ ਡਈ ਸੀ। ਆਖ਼ਰ ਹੁਣ ਕਿੱਲਾ ਤੁੜਵਾਉਣ ਗਈ ਐ। ਹੁਣ ਭੁਗਤੋ ਅੰਜਾਮ। ਜੇ ਟੈਮ ਸਿਰ ਉਹਨੂੰ ਕਿਸੇ ਸਾਨ੍ਹ ਕੋਲ ਲੈ ਜਾਂਦੇ ਤਾਂ ਆਹ ਕੁਝ ਨਹੀਂ ਸੀ ਹੋਣਾ। ਹੁਣ ਇਵੇਂ ਕਰੋ, ਤੁਸੀਂ ਬਾਹਰ ਜਾ ਕੇ ਲੱਭੋ, ਮੈਂ ਇੱਥੇ ਕਿਤੇ ਦੇਖਦਾਂ।" ਮੁੰਡੇ ਬਾਹਰ ਨੂੰ ਭੱਜੇ ਤੇ ਜਗੀਰ ਸਿੰਘ ਘਰ ਦੇ ਖੂੰਜੇ ਦੇਖਣ ਲੱਗ ਪਿਆ। ਜਦੋਂ ਉਹ ਠੇਡੇ ਖਾਂਦਾ ਵੱਡੇ ਸਾਰੇ ਵਿਹੜੇ ਦੇ ਇੱਕ ਪਾਸੇ ਬਣੀ ਬੈਠਕ ਕੋਲ ਗਿਆ ਤਾਂ ਅੰਦਰੋਂ ਕੁਝ ਖੜਕਿਆ। ਉਹਨੇ ਬਿੜਕ ਲੈਂਦਿਆਂ ਬੂਹਾ ਖੋਲ੍ਹਿਆ, ਟਾਰਚ ਮਾਰੀ, ਉਹ ਹੈਰਾਨ ਰਹਿ ਗਿਆ। ਉਹਦੀ ਕੁੜੀ ਸੁੱਖੋ ਗੁਆਂਢੀਆਂ ਦੇ ਮੁੰਡੇ ਜੈਲੀ ਨਾਲ ਇਵੇਂ ਪਈ ਸੀ ਜਿਵੇਂ ਦੋ ਰੂਹਾਂ ਇੱਕ-ਮਿੱਕ ਹੋਈਆਂ ਹੋਣ, ਕਰਾਰੇ ਸਾਹ ਲੈ ਰਹੀਆਂ ਹੋਣ। ਉਹਦਾ ਗੁੱਸਾ ਸੱਤ ਅਸਮਾਨੇ ਜਾ ਪਹੁੰਚਾ। "ਕੁੱਤੀਏ, ਇੱਥੇ ਕੰਜਰ ਨਾਲ ਖੇਹ ਖਾਣ ਡਈ ਐਂ, ਅਸੀਂ ਬਾਹਰ ਗਾਂ ਲੱਭਣ ਡਏ ਆਂ। ਸ਼ਰਮ ਕਰ ਬੇਸ਼ਰਮੇ, ਅੱਜ ਵੱਢਦਾਂ ਤੈਨੂੰ।" "ਪਾਪਾ, ਤੈਨੂੰ ਗਾਂ ਅੜਿੰਗਦੀ ਤਾਂ ਰਾਤ ਨੂੰ ਵੀ ਸੁਣਾਈ ਦੇ ਗਈ। ਮੈਂ 40ਆਂ ਨੂੰ ਢੁੱਕ ਗਈ ਆਂ, ਤੈਨੂੰ ਮੇਰੀ ਲੰਘਦੀ ਜਾਂਦੀ ਉਮਰ ਕਦੇ ਵਿਖਾਈ ਨਹੀਂ ਦਿੱਤੀ? ਮੈਂ ਵੀ ਤੈਨੂੰ ਅੜਿੰਗ ਕੇ ਦੱਸਦੀ ਪਾਪਾ, ਮੈਥੋਂ ਨਹੀਂ ਤੇਰੇ ਕਿੱਲੇ 'ਤੇ ਬੱਧਿਆ ਰਹਿ ਹੁੰਦਾ। ਪਾਪਾ ਓ ਪਾਪਾ, ਗਾਂ ਲੱਭ ਗਈ ਐ, ਆ ਜਾ ਹੁਣ।" ਜਗੀਰ ਸਿੰਘ ਉਵੇਂ ਹੀ ਬੂਹਾ ਬੰਦ ਕਰਕੇ ਵਾਪਸ ਆ ਗਿਆ। "ਪਾਪਾ, ਗਾਂ ਨੇ ਤਾਂ ਬੱਸ ਕਰਾ ਤੀ। ਸਵੇਰੇ ਕਰਦੇ ਇਹਦਾ ਕੋਈ ਹੀਲਾ।" "ਠੀਕ ਐ ਪੁੱਤ, ਇਹ ਤਾਂ ਹੁਣ ਜ਼ਰੂਰੀ ਹੋ ਗਿਆ ਏ। ਸੱਚੀਂ ਸਿਆਣੇ ਕਹਿੰਦੇ ਨੇ, ਅੜਿੰਗਦੀ ਗਾਂ ਤੇ ਵਿਆਹੋਂ ਲੰਘੀ ਕੁੜੀ ਬੜੀ ਖ਼ਤਰਨਾਕ ਹੁੰਦੀ ਐ। ਸਵੇਰੇ ਤੁਸੀਂ ਗਾਂ ਨੂੰ ਸਾਨ੍ਹ ਕੋਲ ਲੈ ਜਾਇਓ ਤੇ ਮੈਂ ਸੁੱਖੀ ਲਈ ਕੋਈ ਰਿਸ਼ਤਾ ਲੱਭਣਾ।" Thank you. Please subscribe my channel for more videos. Please like and share.